ਇਹ ਘਾਟਾ ਤੇ ਨਹੀਂ ਵੇਖੋ ਪੂਰਾ ਹੋਣਾ ਜੀ, ਜੋ ਘਾਟਾ ਆ ਇੰਡਸਟਰੀ ਨੂੰ ਤਾਂ ਚਲੋ ਹੈਗਾ ਹੀ ਹੈਗਾ, ਬਟ ਉਹਨਾਂ ਦੀਆਂ ਗੱਲਾਂ ਔਰ ਬੜਾ ਕੁਝ ਸਿੱਖਿਆ ਜ਼ਿੰਦਗੀ 'ਚ ਉਹਨਾਂ ਕੋਲੋਂ। ਵੀਹ ਬਾਈ ਸਾਲ ਪੁਰਾਣਾ ਸਾਡਾ ਉਹਨਾਂ ਨਾਲ ਸਾਂਝ ਸੀਗੀ। ਜੇ ਫਿਲਮਾਂ ਦੀ ਗੱਲ ਕਰੀਏ ਤਾਂ ਫਿਲਮਾਂ ਦੇ ਵਿੱਚ ਉਹ ਜਿਹੜਾ ਉਹਨਾਂ ਦਾ ਸਟਾਇਲ ਸੀ ਜਾਂ ਜਿਹੜਾ ਉਹਨਾਂ ਦਾ ਇੱਕ ਵੱਖਰਾ ਹੀ ਅੰਦਾਜ਼ ਸੀ ਕੰਮ ਕਰਨ ਦਾ, ਸਕ੍ਰਿਪਟ ਨੂੰ ਲੈ ਕੇ ਔਨ ਔਨ ਸੈੱਟ ਹੀ ਚੀਜ਼ਾਂ ਚੇਂਜ ਕਰਕੇ, ਉਹ ਜਿਹੜਾ ਪ੍ਰੈਜ਼ੈਂਸ ਆਫ ਮਾਈਂਡ ਸੀਗਾ ਉਹ ਬਹੁਤ ਘੱਟ ਕਲਾਕਾਰਾਂ 'ਚ ਵੇਖਣ ਨੂੰ ਮਿਲਦਾ ਜੀ। ਬਾਕੀ ਜੇ ਆਪਣੀਆਂ ਯਾਦਾਂ ਦੀ ਗੱਲ ਕਰੀਏ ਤਾਂ ਬੜੀ ਪੁਰਾਣੀ ਸਾਂਝ ਸੀ ਉਹਨਾਂ ਨਾਲ। ਔਰ ਮੈਨੂੰ ਇੱਕ ਚੀਜ਼ ਜਿਹੜੀ ਮੈਨੂੰ ਲੱਗਦਾ ਕਿ ਰਹਿ ਗਈ ਜ਼ਿੰਦਗੀ ਦੇ ਵਿੱਚ, ਮੈਨੂੰ ਇੱਕ ਵਾਰ ਉਹਨਾਂ ਨੇ, ਇੱਕ ਵਾਰ ਨਹੀਂ ਕਈ ਵਾਰ ਕਿਹਾ ਕਿ ਜਰਨੈਲ ਇੱਕ ਵਾਰ ਨਾ ਮੈਂ ਧਾਰਮਿਕ ਫਿਲਮ ਦੇ ਵਿੱਚ ਮੈਂ ਕੰਮ ਜ਼ਰੂਰ ਕਰਨਾ ਚਾਹੁੰਦਾ, ਮੈਨੂੰ ਲੱਗਦਾ ਕਿ ਤੁਸੀਂ ਲੱਗੇ ਹੋ ਬਣਾਉਣ ਵਾਸਤੇ ਉਹੋ ਜਿਹੀਆਂ ਫਿਲਮਾਂ 'ਤੇ। ਮੈਂ ਉਹਨਾਂ ਫਿਲਮਾਂ ਦਾ ਹਿੱਸਾ ਨਾ ਡਿਸਕਸ ਵੀ ਢਾਈ ਤਿੰਨ ਸਾਲ ਪਹਿਲਾਂ ਜਦੋਂ ਅਸੀਂ ਸ਼ੂਟ ਕਰਦੇ ਸੀ ਤਾਂ ਉਦੋਂ ਮੇਰੇ ਨਾਲ ਗੱਲ ਕੀਤੀ, ਕਹਿੰਦੇ ਵੀ ਵੀ ਮੈਂ ਚਾਹੁੰਦਾ ਇੱਕ ਸਿੰਘ ਦਾ ਕਰੈਕਟਰ। ਮੈਂ ਕਿਹਾ ਆਹ ਸਟਾਇਲ ਨਹੀਂ ਚੱਲਣਾ ਭਾਜੀ ਉਹਦੇ ਵਿੱਚ। ਕਹਿੰਦੇ ਇਹ ਤਾਂ ਬਦਲ ਕਰਨਾ ਵੀ ਨਹੀਂ ਮੈਂ ਇੱਦਾਂ ਦਾ ਉਹਦੇ ਵਿੱਚ, ਬਟ ਮੈਂ ਚਾਹੁੰਦਾ ਵਾਂ ਕਿ ਜ਼ਿੰਦਗੀ 'ਚ ਇੱਕ ਕਰੈਕਟਰ, ਕਈ ਕਰੈਕਟਰ ਡਿਸਕਸ ਕਰਦੇ ਸੀ ਬਹੁਤ ਜ਼ਿਆਦਾ। ਉਹ ਕਹਿੰਦੇ ਲੋਕੀ ਮੈਨੂੰ ਸਿਰਫ ਮਤਲਬ ਛਣਕਾਟੇ ਵਾਲੇ ਫਲੇਵਰ ਦੇ ਵਿੱਚ ਹੀ ਵੇਖਣਾ ਚਾਹੁੰਦੇ, ਪਰ ਮੈਂ ਬੜੇ ਤਰ੍ਹਾਂ ਦੇ ਕਿਰਦਾਰ ਕਰਨਾ ਚਾਹੁੰਦਾ। ਮੈਨੂੰ ਲੱਗਦਾ ਉਹ ਸਾਰੇ ਕਿਰਦਾਰ ਆਪਣੇ ਨਾਲ ਹੀ ਲੈ ਕੇ।
ਤੁਹਾਡੀ ਆਖਰੀ ਗੱਲਬਾਤ
ਅੱਠ ਕੁ ਮਹੀਨੇ ਪਹਿਲਾਂ।
ਇਸੇ ਮਸਲੇ ਤੇ ਕੀ ਧਾਰਮਿਕ ਫਿਲਮ?
ਨਹੀਂ ਜੀ, ਨਾਰਮਲੀ ਅੱਠ ਕੁ ਮਹੀਨੇ ਪਹਿਲਾਂ ਹੋਈ ਸੀ ਗੱਲਬਾਤ, ਬਟ ਉਹ ਪਤਾ ਪਤਾ ਲੈਣ ਵਾਸਤੇ ਹੀ ਸੀ। ਬਟ ਮੈਂ ਜ਼ਿਆਦਾ ਬਾਹਰ ਰਿਹਾ ਵਾਂ, ਫਿਲਮਾਂ ਬਾਹਰ ਚੱਲਦੀਆਂ ਸੀਗੀਆਂ, ਬਟ ਬੜਾ ਸ਼ੌਕਿੰਗ ਸੀ ਅੱਜ।
ਪਤਾ ਸੀ ਇੰਨੇ ਬਿਮਾਰ ਨੇ, ਇੰਨੇ ਜ਼ਿਆਦਾ ਸੀਰੀਅਸ ਹੈਗੇ ਇੰਨੇ ਜ਼ਿਆਦਾ ਤੁਹਾਨੂੰ ਲੱਗਦਾ ਸੀਰੀਅਸ ਹੋਣਗੇ ਵੀ ਇੰਨੇ ਜ਼ਿਆਦਾ ਬਿਮਾਰ?
ਹਾਂਜੀ, ਨਹੀਂ ਭਾਜੀ, ਇਹ ਸੋਚਿਆ ਨਹੀਂ ਸੀ ਵੀ ਇੰਨੀ ਛੇਤੀ ਇਹ ਸਭ ਕੁਝ, ਪਰ ਜੋ ਮਾਲਕ ਦਾ ਭਾਣਾ ਜੀ, ਗੁਰਬਾਣੀ ਵੀ ਉਹੀ ਕਹਿੰਦੀ ਆ ਵੀ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਸੀ?
ਸਾਹਮਣੇ
ਗੱਲਬਾਤ ਹੋਈ ਸੀ ਤੁਹਾਡੀ ਇਹਨਾਂ ਨਾਲ ਪਹਿਲਾਂ?
ਨਹੀਂ ਜੀ, ਸੱਤ ਅੱਠ ਮਹੀਨੇ ਪਹਿਲਾਂ ਤੇ ਮੇਰੀ ਗੱਲਬਾਤ ਹੋਈ, ਉਸ ਤੋਂ ਬਾਅਦ ਮੈਂ ਵੀ ਗਿਆ, ਮੈਂ ਬਾਹਰ ਰਿਹਾ ਜ਼ਿਆਦਾ, ਤੇ ਮੈਨੂੰ ਵੀ ਅਜੇ ਮਹੀਨਾ ਡੇਢ ਮਹੀਨੇ ਹੋਇਆ ਆਏ ਨੂੰ।
ਬਿਮਾਰੀ?
ਤੇ ਮੈਂ ਬਾਕੀ ਬੜੀ ਮੰਦਭਾਗੀ ਘਟਨਾ ਜੀ, ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸਤਿ ਸ਼੍ਰੀ ਅਕਾਲ।
ਠੀਕ ਹੈ।
ਇਹ ਘਾਟਾ ਤੇ ਨਹੀਂ ਵੇਖੋ ਪੂਰਾ ਹੋਣਾ ਜੀ, ਜੋ ਘਾਟਾ ਆ ਇੰਡਸਟਰੀ ਨੂੰ ਤਾਂ ਚਲੋ ਹੈਗਾ ਹੀ ਹੈਗਾ, ਬਟ ਉਹਨਾਂ ਦੀਆਂ ਗੱਲਾਂ ਔਰ ਬੜਾ ਕੁਝ ਸਿੱਖਿਆ ਜ਼ਿੰਦਗੀ 'ਚ ਉਹਨਾਂ ਕੋਲੋਂ। ਵੀਹ ਬਾਈ ਸਾਲ ਪੁਰਾਣਾ ਸਾਡਾ ਉਹਨਾਂ ਨਾਲ ਸਾਂਝ ਸੀਗੀ। ਜੇ ਫਿਲਮਾਂ ਦੀ ਗੱਲ ਕਰੀਏ ਤਾਂ ਫਿਲਮਾਂ ਦੇ ਵਿੱਚ ਉਹ ਜਿਹੜਾ ਉਹਨਾਂ ਦਾ ਸਟਾਇਲ ਸੀ ਜਾਂ ਜਿਹੜਾ ਉਹਨਾਂ ਦਾ ਇੱਕ ਵੱਖਰਾ ਹੀ ਅੰਦਾਜ਼ ਸੀ ਕੰਮ ਕਰਨ ਦਾ, ਸਕ੍ਰਿਪਟ ਨੂੰ ਲੈ ਕੇ ਔਨ ਔਨ ਸੈੱਟ ਹੀ ਚੀਜ਼ਾਂ ਚੇਂਜ ਕਰਕੇ, ਉਹ ਜਿਹੜਾ ਪ੍ਰੈਜ਼ੈਂਸ ਆਫ ਮਾਈਂਡ ਸੀਗਾ ਉਹ ਬਹੁਤ ਘੱਟ ਕਲਾਕਾਰਾਂ 'ਚ ਵੇਖਣ ਨੂੰ ਮਿਲਦਾ ਜੀ। ਬਾਕੀ ਜੇ ਆਪਣੀਆਂ ਯਾਦਾਂ ਦੀ ਗੱਲ ਕਰੀਏ ਤਾਂ ਬੜੀ ਪੁਰਾਣੀ ਸਾਂਝ ਸੀ ਉਹਨਾਂ ਨਾਲ। ਔਰ ਮੈਨੂੰ ਇੱਕ ਚੀਜ਼ ਜਿਹੜੀ ਮੈਨੂੰ ਲੱਗਦਾ ਕਿ ਰਹਿ ਗਈ ਜ਼ਿੰਦਗੀ ਦੇ ਵਿੱਚ, ਮੈਨੂੰ ਇੱਕ ਵਾਰ ਉਹਨਾਂ ਨੇ, ਇੱਕ ਵਾਰ ਨਹੀਂ ਕਈ ਵਾਰ ਕਿਹਾ ਕਿ ਜਰਨੈਲ ਇੱਕ ਵਾਰ ਨਾ ਮੈਂ ਧਾਰਮਿਕ ਫਿਲਮ ਦੇ ਵਿੱਚ ਮੈਂ ਕੰਮ ਜ਼ਰੂਰ ਕਰਨਾ ਚਾਹੁੰਦਾ, ਮੈਨੂੰ ਲੱਗਦਾ ਕਿ ਤੁਸੀਂ ਲੱਗੇ ਹੋ ਬਣਾਉਣ ਵਾਸਤੇ ਉਹੋ ਜਿਹੀਆਂ ਫਿਲਮਾਂ 'ਤੇ। ਮੈਂ ਉਹਨਾਂ ਫਿਲਮਾਂ ਦਾ ਹਿੱਸਾ ਨਾ ਡਿਸਕਸ ਵੀ ਢਾਈ ਤਿੰਨ ਸਾਲ ਪਹਿਲਾਂ ਜਦੋਂ ਅਸੀਂ ਸ਼ੂਟ ਕਰਦੇ ਸੀ ਤਾਂ ਉਦੋਂ ਮੇਰੇ ਨਾਲ ਗੱਲ ਕੀਤੀ, ਕਹਿੰਦੇ ਵੀ ਵੀ ਮੈਂ ਚਾਹੁੰਦਾ ਇੱਕ ਸਿੰਘ ਦਾ ਕਰੈਕਟਰ। ਮੈਂ ਕਿਹਾ ਆਹ ਸਟਾਇਲ ਨਹੀਂ ਚੱਲਣਾ ਭਾਜੀ ਉਹਦੇ ਵਿੱਚ। ਕਹਿੰਦੇ ਇਹ ਤਾਂ ਬਦਲ ਕਰਨਾ ਵੀ ਨਹੀਂ ਮੈਂ ਇੱਦਾਂ ਦਾ ਉਹਦੇ ਵਿੱਚ, ਬਟ ਮੈਂ ਚਾਹੁੰਦਾ ਵਾਂ ਕਿ ਜ਼ਿੰਦਗੀ 'ਚ ਇੱਕ ਕਰੈਕਟਰ, ਕਈ ਕਰੈਕਟਰ ਡਿਸਕਸ ਕਰਦੇ ਸੀ ਬਹੁਤ ਜ਼ਿਆਦਾ। ਉਹ ਕਹਿੰਦੇ ਲੋਕੀ ਮੈਨੂੰ ਸਿਰਫ ਮਤਲਬ ਛਣਕਾਟੇ ਵਾਲੇ ਫਲੇਵਰ ਦੇ ਵਿੱਚ ਹੀ ਵੇਖਣਾ ਚਾਹੁੰਦੇ, ਪਰ ਮੈਂ ਬੜੇ ਤਰ੍ਹਾਂ ਦੇ ਕਿਰਦਾਰ ਕਰਨਾ ਚਾਹੁੰਦਾ। ਮੈਨੂੰ ਲੱਗਦਾ ਉਹ ਸਾਰੇ ਕਿਰਦਾਰ ਆਪਣੇ ਨਾਲ ਹੀ ਲੈ ਕੇ।
ਤੁਹਾਡੀ ਆਖਰੀ ਗੱਲਬਾਤ
ਅੱਠ ਕੁ ਮਹੀਨੇ ਪਹਿਲਾਂ।
ਇਸੇ ਮਸਲੇ ਤੇ ਕੀ ਧਾਰਮਿਕ ਫਿਲਮ?
ਨਹੀਂ ਜੀ, ਨਾਰਮਲੀ ਅੱਠ ਕੁ ਮਹੀਨੇ ਪਹਿਲਾਂ ਹੋਈ ਸੀ ਗੱਲਬਾਤ, ਬਟ ਉਹ ਪਤਾ ਪਤਾ ਲੈਣ ਵਾਸਤੇ ਹੀ ਸੀ। ਬਟ ਮੈਂ ਜ਼ਿਆਦਾ ਬਾਹਰ ਰਿਹਾ ਵਾਂ, ਫਿਲਮਾਂ ਬਾਹਰ ਚੱਲਦੀਆਂ ਸੀਗੀਆਂ, ਬਟ ਬੜਾ ਸ਼ੌਕਿੰਗ ਸੀ ਅੱਜ।
ਪਤਾ ਸੀ ਇੰਨ- ਇੰਨੇ ਬਿਮਾਰ ਨੇ ਉਹ, ਇੰਨੇ ਜ਼ਿਆਦਾ ਸੀਰੀਅਸ ਹੈਗੇ ਜੀ ਉਸ ਟਾਈਮ?
ਹਾਂਜੀ।
ਇੰਨੇ ਜ਼ਿਆਦਾ ਤੁਹਾਨੂੰ ਲੱਗਦਾ ਸੀਰੀਅਸ ਹੋਣਗੇ ਵੀ ਇੰਨੇ ਜ਼ਿਆਦਾ ਬਿਮਾਰ?
ਨਹੀਂ ਭਾਜੀ, ਇਹ ਸੋਚਿਆ ਨਹੀਂ ਸੀ ਵੀ ਇੰਨੀ ਛੇਤੀ ਇਹ ਸਭ ਕੁਝ, ਪਰ ਜੋ ਮਾਲਕ ਦਾ ਭਾਣਾ ਜੀ, ਨਾ ਗੁਰਬਾਣੀ ਵੀ ਉਹੀ ਕਹਿੰਦੀ ਆ ਵੀ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਸੀ ਪਹਿਲਾਂ?
ਹਾਂਜੀ।
ਸਾਹਮਣੇ ਦੇਖਿਓ
ਗੱਲਬਾਤ ਹੋਈ ਸੀ ਤੁਹਾਡੀ ਇਹਨਾਂ ਨਾਲ ਪਹਿਲਾਂ ਬਿਮਾਰੀ?
ਨਹੀਂ ਜੀ, ਸੱਤ ਅੱਠ ਮਹੀਨੇ ਪਹਿਲਾਂ ਤੇ ਮੇਰੀ ਗੱਲਬਾਤ ਹੋਈ, ਉਸ ਤੋਂ ਬਾਅਦ ਮੈਂ ਵੀ ਗਿਆ, ਮੈਂ ਬਾਹਰ ਰਿਹਾ ਜ਼ਿਆਦਾ, ਤੇ ਮੈਨੂੰ ਵੀ ਅਜੇ ਮਹੀਨਾ ਡੇਢ ਮਹੀਨੇ ਹੋਇਆ ਆਏ ਨੂੰ।
ਜਰਾ ਜੀ, ਸਾਹਮਣੇ ਦੇਖੋ।
ਤੇ ਮੈਂ ਬਾਕੀ ਬੜੀ ਮੰਦਭਾਗੀ ਘਟਨਾ ਜੀ, ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸਤਿ ਸ਼੍ਰੀ ਅਕਾਲ।
ਠੀਕ ਠੀਕ ਹੈ।